ਹਾਂ ਬਈ ਮਿੱਤਰੋ, ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲਾਉਂਦੇ ਆ ਫੁਹਾਰੇ, ਆਪ ਹੀ ਲਿਆ ਕੇ ਆਪ ਹੀ ਫਿੱਟ ਕਰਦੇ ਆ। ਕਿਉਂ ਵੀ ਪਲੰਬਰਾ?
ਹੈਂ, ਇਹ ਕੋਈ ਮੰਤਰ ਮਾਰਨਾ ਯਾਰ।
ਔਖਾ ਹੀ ਹੈ ਕੰਮ।
ਆਹ ਦੇ ਛੱਲ ਨੇ ਚਾਰ ਬਸ। ਆਹ ਟੰਗ ਲਾਂਗੇ।
ਆਹ ਫਿਲਟਰ ਆ ਗਿਆ, ਆਹ ਮੋਟਰ ਆ ਗਈ।
ਆਹ ਫਿਲਟਰ ਆ ਗਿਆ, ਮੋਟਰ ਆ ਗਈ ਨਾਲ ਦੀ ਨਾਲ। ਲਿਆ ਉਰੇ ਫੜਾ ਹੈਂਬਰ। ਆਹ ਦੇ, ਆਹ ਪਿਸਤੌਲ ਆ।
ਇਹ ਨਾਲ ਦਾ ਨਹੀਂ।
ਬਾਕੀ ਫੁਹਾਰੇ ਮਿੱਤਰੋ ਆ ਪਏ ਆ, ਆਹ ਫੁਹਾਰੇ। ਬਸ ਆਹੀ ਪ੍ਰੋਜੈਕਟ ਆ ਐਡਾ, ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ ਮਿੱਤਰੋ। ਬਸ ਆਹ ਦੋਨੇ ਚੀਜ਼ਾਂ ਫਿੱਟ ਕਰਕੇ ਇਧਰੋਂ ਆਹ ਆ ਗਿਆ ਕਨੈਕਸ਼ਨ ਪਾਣੀ ਵਾਲਾ, ਆਹ ਆ ਗਏ ਫੁਹਾਰੇ ਤੇ ਆਹ ਪਾਈਪ ਲੱਗਦੀ ਆ ਮਿੱਤਰੋ।
ਹੋਰ ਕਰ ਲਾ, ਰੇਹੜੀ ਇੱਧਰ ਨੂੰ ਕਰ ਲੂੰ। ਆਪਾਂ ਇੱਧਰ ਵੱਧਦੀ ਹੈ ਜਗ੍ਹਾ। ਉਹ ਇੱਧਰ ਬੱਸ ਆਈ ਤਾਂ ਪੰਗਾ ਪਈ ਗਿਆ।
ਆਹ ਗੇਅਰ ਤਾਂ ਹੋਣ ਲੱਗਿਆ ਇਹਦਾ, ਪਹਿਲਾਂ ਤਾਂ ਦੂਜੇ 'ਚ ਸੀਗੀ।
ਹੌਲੀ।
ਗਿੱਟੀਆਂ ਦੇ ਮੈਨੂੰ।
ਉਹ ਲੈਣੀ ਪੈਂਦੀ।
ਆਹ ਜੀ ਬਾਹਲੀ।
ਆਹ ਵੀ ਮਿੱਤਰੋ ਚੱਕ ਲਈ ਪਾਈਪ।
ਚਿੱਟੀਆਂ ਜਿਹੀਆਂ ਗਿੱਟੀਆਂ ਤਾਂ ਨਹੀਂ ਹੋਣੀਆਂ?
ਲੈਣ ਲਿਆਉਣੀ ਸੀ ਤੁਸੀਂ ਪਿੰਡੋਂ।
ਤੇਰਾ ਆ ਜੂ ਬਾਹਰ ਦੀ।
ਆਉਣੀ ਨਹੀਂ ਪਈ।
ਕਿਆ?
ਘਟੂਗੀ। ਚਿੱਟੀਆਂ ਜਿਹੀਆਂ ਗਿੱਟੀਆਂ ਤਾਂ ਨਹੀਂ ਹੋਣੀਆਂ ਜੱਗੇ? ਨਿੱਕੀਆਂ ਨਿੱਕੀਆਂ ਜਿਹੀਆਂ, ਜਿਹੜੇ ਆਪਾਂ ਕੰਧ ਤੇ ਲਾਉਂਦੇ ਹੁੰਦੇ ਆ, ਕੰਕਣੇ।
ਚੱਕ। ਇਧਰੋਂ ਤਾਂ ਕਰਤੀ ਮਿੱਤਰੋ ਫੀਟਿੰਗ, ਹੁਣ ਫੁਹਾਰੇ ਲਾਉਣ ਵਾਲੇ ਰਹਿ ਗਏ।
ਘਟ ਗਈ। ਜੋੜ ਥੋੜਾ ਰਹਿ ਗਿਆ ਥੋੜਾ ਜਿਹਾ।
ਆਹ ਤਾਂ ਕਹਿ ਬਹੁਤ ਕਰਦੀ ਉਹ ਆਪਾਂ ਨੂੰ ਆ ਰਹੀ ਬਹੁਤ ਨੇ। ਪਹਿਲਾਂ ਪੈਪ ਇੱਧਰ ਤੱਕ ਬੰਨ੍ਹਦੇ ਆ। ਨਾਲ ਨਾਲ ਹੀ ਆਊਗੀ।
ਚੱਲ ਪਿਆ ਫੁਹਾਰਿਆਂ ਦਾ ਕੰਮ ਮਿੱਤਰੋ।
ਕਰਦਾ ਹੀ ਉਹਨਾਂ ਕੋਲ।
ਕਰਦਾ ਹੈ ਯਾਰ। ਪਸ਼ੂਆਂ ਨੂੰ AC ਲੱਗ ਜੂ ਯਾਰ ਇਹਦੇ ਨਾਲ। ਹੋਰ।
ਹਵਾਈ ਬਹੁਤ ਮਾਰਦੇ ਨੇ।
ਲੈ ਆਹ ਦੇਖ, ਪਹਿਲਾਂ ਆਹ ਚੀਜ਼ ਸੀ ਜਿਹੜੀ ਆਪਾਂ ਨੂੰ ਪਲਾਸਟਿਕ ਦੀ ਸੀ, ਆਹ ਪਿੱਤਲ ਦਾ ਆਉਂਦਾ ਜਾਂ ਲੋਹੇ ਦਾ ਆਉਂਦਾ ਇਹ ਪ੍ਰੈਸ਼ਰ ਇਸ ਨੇ ਬਣਾਉਣਾ। ਦੇਖ ਤੂੰ ਬਣਾਉਣਾ।
ਠੀਕ ਹੈ। ਹੁਣ ਦੁਬਾਰੇ ਜਾ ਕੇ ਲੈ ਕੇ ਆਂਦਾ ਮਿੱਤਰੋ।
ਦੇਖ।
ਕੋਈ ਬਾਹਲਾ ਵੱਡਾ ਕੰਮ ਨਹੀਂ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ। ਬਸ ਇੱਕ ਆ ਫਾਈਟਰ ਆ ਤੇ ਇੱਕ ਮੋਟਰ ਤੇ ਇੱਕ ਆਦਾ ਕੰਟਰੋਲਰ ਆ, ਬਸ ਆਹੀ ਸਿਸਟਮ ਆ। ਤੇ ਇਧਰੋਂ ਗੇਟ ਵਾਲ ਤੇ ਕਨੈਕਸ਼ਨ ਲੱਗ ਜਾਂਦਾ। ਕਰੋ ਚੈੱਕ।
ਮੱਝਾਂ ਨੂੰ ਮੁਬਾਰਕ ਹੋ ਗਿਆ ਯਾਰ।
2-3 ਕਮੈਂਟਾਂ 'ਚ ਐਂ ਪੂਰਾ ਠੰਡਾ ਕਰਤਾ ਬਰਾਂਡਾ ਮਿੱਤਰੋ।
ਨਜ਼ਾਰਾ ਲਿਆ ਤਾਂ ਉਹਦੇ ਤਾਹਾਂ ਤੱਕ ਜਾਂਦਾ ਉਹਦੇ ਪੱਖੇ ਨਾਲ।
ਪੰਜ ਫੁਹਾਰੇ ਨੇ ਮਿੱਤਰੋ।
ਬਸ ਆਹ ਬਣ ਗਈ ਗੱਲ।
ਇੱਥੇ ਜਾ ਮੂਹਰੇ।